ਬੋਲ ਹੁਣ, ਚੁੱਪ ਕਿਉਂ ਕਰਾਂ? ਸਾਰੇ ਘਰਾਂ ਗਿਆ ਉਹ ਛਬੀਲ ਮ- ਕਰਨੇ ਵਾਲੇ ਜਿਹੜੇ ਮੁੰਡੇ ਆਏ ਤੇ ਮੋਟਰਸਾਈਕਲ ਖੜਿਆ ਫਿਰ ਉਰੀ ਹੈ।
ਕਿਸਕਾ?
ਐਨੀ ਪੀਲੀ ਕਾਹਦੇ ਹੋ ਗਈ ਆਹ?
ਦਵਾਈ ਪਾਈ ਆ।
ਦਵਾਈ ਪਾਈ ਗਈ ਕਿਉਂ? ਓਹੋ, ਅੱਛਾ, ਇਹ ਮੈਂ ਦਵਾਈ ਲਾਈ ਵੀ ਸੀ ਪਹਿਲਾਂ।
ਇਹ ਥੋੜਾ ਕਿਤਨੇ ਚਲੇ ਗਏ ਦਾਣੇ?
ਤਲੇ ਇੰਨਾ ਦਾ ਉਹ ਮਾਰਿਆ ਝਟਕਾ ਇੱਕਦਮ, ਮੈਂ ਤਾਂ ਪੁੱਛਿਆ ਵੀ ਤੇ ਥੱਲੇ ਕਿੱਧਰ ਚੱਲੇ ਗਏ? ਉਹ ਉੱਧਰ ਨੂੰ ਵੀ ਜਾਵਾਂਗੇ। ਚੱਲ ਕੋਈ ਨੀ, ਮੈਂ ਚੱਕ ਦਵਾਂ। ਪਾਣੀ ਫੇਰ ਲੈ। ਚੱਕਾਂ ਗਾਰਾ ਜਿਹਾ ਆ ਰਿਹਾ, ਚੱਕਦਾ।
ਰਹਿਣ ਦੇ, ਰਹਿਣ ਦੇ ਬਸ। ਲੈ ਬਣਾ ਦਾ। ਮੈਂ ਅੱਛਾ ਬੰਦਾ ਫਿਰ ਨਾ ਲਓ।
ਨਾਲ ਉਦੋਂ ਵੀ ਨਹਾਉਣਾ ਸਵੇਰ ਕੇ ਬਾਪੂ ਤਾਂ ਬਣਾਈ ਦੇ
ਉਦੋਂ ਨਾ ਪਹਿਲਾਂ ਮੈਨੂੰ ਨਾ
ਹਾਂ ਹਾਂ ਨਾਲ ਨਾਲ ਚੌਲ ਬਸ ਮੈਂ ਪਾਣੀ ਰੱਖਿਆ ਹੀ, ਚੀਨੀ ਪਾਇਆ ਹੀ, ਬਸ ਚੌਲ ਪਾ ਦਾਂਗੀ ਜਾ ਕੇ ਮਿੱਠੀ ਮਿੱਠੀ ਸੁੱਕ ਕੇ। ਬਸ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ, ਸਵੇਰ ਦੇ ਮੈਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ। ਮਤਲਬ ਕਿ ਅੱਜ ਸਵੇਰ ਦੀ ਜਦੋਂ ਮੈਂ ਉੱਠੀ ਹਾਂ ਨਾ, ਅੱਜ ਉੱਠੀ ਸੀਗੀ ਮੈਂ ਛੇ ਵਜੇ, ਕਿਉਂਕਿ ਕੱਲ੍ਹ ਪੀਜੀਆਈ ਗਏ ਸੀਗੇ ਹਨਾ, ਫਿਰ ਆ ਕੇ ਹਨੇਰਾ ਹੋ ਗਿਆ, ਰੋਟੀ ਪਾਣੀ ਬਣਾਇਆ। ਪਰਸੋਂ ਵੀ ਅਸੀਂ ਅਸੀਂ ਸਾਢੇ ਗਿਆਰਾਂ ਵਜੇ ਸੋਏ ਹਨਾ, ਤੇ ਬਸ ਸਵੇਰ ਦੀ ਲੱਗੇ ਰਹੀ ਹਨਾ, ਅੰਦਰ ਘਰ 'ਚ ਸਾਫ਼ ਸਫਾਈਆਂ ਕਰੀਆਂ, ਕਿਉਂਕਿ ਇੰਨੀ ਜ਼ਿਆਦਾ ਹਨੇਰੀ ਮਿੱਟੀ ਬਹੁਤ ਜ਼ਿਆਦਾ ਚੜੀ ਹੋਈ ਸੀਗੀ ਹਨਾ। ਬਾਹਰ ਵੀ ਸਫਾਈਆਂ ਕਰਿਆ, ਸਮਾਨ ਚੱਕਿਆ। ਆਪਣੇ ਘਰੇ ਆਏ ਸੀਗੇ ਅੱਜ ਗੈਸਟ ਹਨਾ, ਮਾਸੀ ਜੀ ਹੁਣੇ ਆਏ ਸੀਗੇ, ਮਤਲਬ ਜਿਹੜੇ ਇੱਧਰ ਮੈਂ ਮਾਸੀ ਦੀ ਕੁੜੀ ਹੈ ਮੇਰੀ ਨਣਦ ਹਨਾ ਜਿਹੜੀ ਮੇਰੀ, ਤੇ ਇੱਕ ਸਾਡੀ ਭੂਆ ਦੀ ਕੁੜੀ ਹਨਾ, ਜਿਹੜੀ ਜਿਹੜੀ ਨਣਦ ਹੈ ਨਾ ਉਹਦੀ ਸੱਸ, ਤੇ ਇੱਕ ਸਾਡੀ ਭੂਆ ਦੀ ਕੁੜੀ ਹਰਪ੍ਰੀਤ ਦੀਦੀ ਹਨਾ, ਉਹ ਆਏ ਸੀਗੇ ਅੱਜ। ਮਤਲਬ ਕਿ ਉਹ ਆਏ ਸੀਗੇ ਢਾਈ ਕੁ ਵਜੇ ਕੁਛ ਆਏ ਸੀਗੇ। ਤੇ ਉਸ ਤੋਂ ਪਹਿਲਾਂ ਆਪਾਂ ਨੇ ਸਾਰੀਆਂ ਸਫਾਈਆਂ ਵਗੈਰਾ ਕੀਤੀਆਂ, ਡਸਟਿੰਗ ਕੀਤੀ ਸਾਰੀ ਹਨਾ। ਫਿਰ ਅੱਜ ਆਪਣੇ ਬੋਰ ਕਰਨ ਵਾਲੇ ਲੱਗੇ ਹੋਏ ਸੀਗੇ ਖੇਤਾਂ ਦੇ ਵਿੱਚ, ਫਿਰ ਉਹਨਾਂ ਦੀ ਰੋਟੀ ਵਗੈਰਾ। ਇੱਕ ਵਾਰ ਤਾਂ ਅਸੀਂ ਬੋਰ ਕਰਿਆ ਹਨਾ, ਹੋਇਆ ਨਹੀਂ, ਦੂਜੀ ਵਾਰੀ ਕਰਿਆ, ਚਲੋ ਹੁਣ ਪਾਣੀ ਆ ਗਿਆ। ਸਰਦਾਰ ਜੀ ਹੁਣ ਖੁਸ਼ ਨੇ, ਕਹਿੰਦੇ ਚਲੋ ਹੁਣ ਪਾਣੀ ਆ ਗਿਆ ਨਾ, ਚਲੋ ਖੁਸ਼ੀ ਤਾਂ ਹੁੰਦੀ ਹੋਵੇ ਹਨਾ। ਤੇ ਬਸ ਹੁਣ ਜਿਹੜਾ ਸਮਾਨ ਉਹਦੇ ਵਿੱਚ ਪਾਣਾ ਮਾਲ ਹਨਾ, ਉਹਦੇ ਵਾਸਤੇ ਫੋਨ ਕਰਿਆ ਹੋਇਆ, ਉਹ ਆ ਰਿਹਾ, ਮਾਲ ਕੱਲ੍ਹ ਨੂੰ ਪਊਗਾ ਬੋਰ ਦੇ ਵਿੱਚ। ਤੇ ਮੈਂ ਚੌਲ ਬਣਾਉਣ ਵਾਸਤੇ ਅੰਦਰ ਪਾਣੀ ਰੱਖਿਆ ਹੋਇਆ, ਮਿੱਠਾ ਪਾਇਆ ਹੀ ਸੀਗੀ। ਸਰਦਾਰ ਜੀ ਕਹਿੰਦੇ ਪਹਿਲਾਂ ਮੇਰੇ ਨਾਲ ਆਹ ਪਨੀਰੀ ਬੀਜਣੀ ਜਿਹੜੀ ਕੱਲ੍ਹ ਨੂੰ ਵੀ ਉਹ ਕਢਾ ਦੇ ਹਨਾ ਬੀਜ। ਤੇ ਉਦਮ ਨੂੰ ਹੋ ਗਈਆਂ ਛੁੱਟੀਆਂ। ਤੁਹਾਨੂੰ ਪਤਾ ਹੈ ਜਦੋਂ ਬੱਚੇ ਘਰੇ ਹੁੰਦੇ ਨੇ ਕੰਮ ਕਾਰ ਨਹੀਂ ਨਿਬੜਦੇ, ਕਦੇ ਮੰਮਾ ਆਹ ਕਰਦੇ ਆਹ ਕਰਦੇ। ਫਿਰ ਮੈਂ ਕਹਿ ਦਿਆ, ਮੈਂ ਕਿਹਾ ਛੁੱਟੀਆਂ ਹੋਣੀਆਂ ਨਹੀਂ ਚਾਹੀਦੀਆਂ। ਪਤਾ ਕੀ ਕਹਿੰਦੇ ਮੈਨੂੰ ਅੱਗੋਂ? ਨਾ ਮੈਂ ਕਿਹੜਾ ਤੰਗ ਕਰਿਆ ਹੈਗਾ, ਮੈਂ ਤਾਂ ਕੋਈ ਤੰਗ ਹੀ ਨਹੀਂ ਕਰਿਆ। ਮੈਂ ਕਿਹਾ ਨਾ ਤੂੰ ਕੋਈ ਤੰਗ ਨਹੀਂ ਕਰਿਆ ਹੈਗਾ। ਮੈਂ ਕਿਹਾ ਪਰ ਛੁੱਟੀਆਂ ਨਹੀਂ ਹੋਣੀਆਂ ਚਾਹੀਦੀਆਂ। ਅੱਗੋਂ ਮੇਰੇ ਨਾਲ ਲੜਨ ਲੱਗ ਗਿਆ, ਹਾਂ ਹਾਂ ਤੁਸੀਂ ਸਾਨੂੰ ਭੇਜ ਕੇ ਖੁਸ਼ ਹੈ, ਇਹ ਹੈ ਉਹ ਹੈ ਹਨਾ। ਇੱਧਰ ਨਿਆਣੇ ਛਬੀਲ ਲਾਣੀ ਹੈ ਇਹਨਾਂ ਨੇ ਅੱਜ ਸਾਡੇ, ਮਤਲਬ ਕੱਲ ਨੂੰ ਛਬੀਲ ਲੱਗੂਗੀ। ਦੁੱਧ ਇਕੱਠਾ ਕਰ ਰਹੇ ਨੇ ਆਹ ਰੇੜੀ ਤੇ, ਖੁਸ਼ ਹੁੰਦੇ ਜਾ ਰਹੇ ਆ। ਸਾਡੇ ਵਾਲੇ ਪਿੱਛੇ ਪਿੱਛੇ ਜਾ ਰਹੇ ਆ। ਵਿਹੜੇ ਦੀ ਸਫਾਈ ਹੈ ਨਾ ਮੇਰੀ ਰਹਿ ਜਾਂਦੀ ਹੈ ਕਰਨੀ, ਕਿਉਂਕਿ ਟਾਈਮ ਨਹੀਂ ਲੱਗਦਾ। ਫਿਰ ਮੈਂ ਸਬਜ਼ੀਆਂ ਨੂੰ ਭਾਈ ਸਾਰੀਆਂ ਨੂੰ ਪਾਣੀ ਵਗੈਰਾ ਦਿੱਤਾ, ਇੱਧਰ ਵੀ ਸਾਰੀ ਸਬਜ਼ੀਆਂ ਨੂੰ ਪਾਣੀ ਦੇ ਦਿੱਤਾ, ਇੱਧਰ ਵੀ ਦੇਖ ਲਓ ਤੁਸੀਂ, ਐਂ ਲਾ ਲਓ ਵੀ ਪਾਣੀ ਦਿੱਤਾ ਹੋਇਆ ਸੁੱਕ ਵੀ ਗਿਆ, ਥੋੜਾ ਥੋੜਾ ਜਿਹਾ ਰਹਿ ਗਿਆ। ਆ ਇੱਧਰ ਖਲਾਰਾ ਬਹੁਤ ਹੋਇਆ ਪਿਆ। ਤੁਹਾਨੂੰ ਅੰਗੂਰ ਦਿਖਾਵਾਂ, ਪਾਪਾ ਜੀ ਨੇ ਨਾ ਉਰੇ ਖੜ ਕੇ ਅੰਬ ਖਾਦਾ ਹੋਣਾ। ਕਿਆ ਹੋ ਗਿਆ? ਇੱਧਰ ਨੂੰ ਆ ਕੇ ਬਣਾ ਲਓ। ਜਵਾਕਾਂ ਨੂੰ ਕਿੰਨਾ ਚਾਅ ਹੁੰਦਾ ਹਨਾ। ਪਹਿਲਾਂ ਮੈਨੂੰ ਉਹ ਨਹੀਂ ਹੋਇਆ ਵੀ ਮੈਂ ਵਲੋਗ ਬਣਾ ਲਾਂ ਇਹਨਾਂ ਦਾ, ਹੁਣ ਕੋਈ ਕਹਿੰਦੇ ਆਂਟੀ ਇੱਧਰ ਨੂੰ ਆ ਜਾ, ਭਜਾਈ ਜਾ ਰਹੇ ਨੇ ਰੇਹੜੀ, ਦੇਖ ਲਓ। ਲੋ ਜੀ ਤੁਹਾਨੂੰ ਅੰਗੂਰ ਦਿਖਾਵਾਂ, ਅਸੀਂ ਤੋੜ ਕੇ ਪਹਿਲਾਂ ਖਾ ਵੀ ਲਏ। ਆਹ ਦੇਖੋ ਇਹ ਗੁੱਛਾ ਦਾ ਵਿੱਚ ਜੀ ਖਰਾਬ ਜੇ, ਹੋਰ ਦਿਖਾਉਂਦੀ ਆ, ਖੱਟੇ ਮਿੱਠੇ ਜਿਹੇ ਨੇ। ਆਹ ਦੇਖੋ ਆਹ ਗੁੱਛਾ ਲੱਗ ਰਿਹਾ ਇੱਕ, ਇਹ ਵੀ ਕਾਫੀ ਵੱਡਾ ਹੋ ਗਿਆ। ਆਹ ਦੇਖੋ ਆਹ ਨੀਚੇ ਲੱਗ ਕੇ ਖਰਾਬ ਹੋ ਗਿਆ ਪਾਣੀ 'ਚ, ਤੋੜੂੰਗੀ ਇਹਨੂੰ ਵੀ। ਇੱਧਰ ਬਾਹਰ ਵੀ ਪਾਪਾ ਜੀ ਨੇ ਅੱਜ ਤਾਂ ਪਾਣੀ ਦਿੱਤੇ ਸੀਗਾ। ਲੋ ਜੀ ਇੱਧਰ ਭਿੰਡੀਆਂ ਵਗੈਰਾ ਨੂੰ ਵੀ ਪਾਣੀ ਦਿੱਤੇ ਸੀਗਾ ਅੱਜ। ਪਾਪਾ ਜੀ ਕਹਿੰਦੇ ਇੱਧਰ ਰੋਜ਼ ਆਇਆ ਸੀਗਾ ਕੋਈ, ਕਹਿੰਦੇ ਸਾਰੀ ਭਿੰਡੀਆਂ ਪਤਾ ਨਹੀਂ ਖਾ ਖੂ ਲੀਆਂ, ਪਤਾ ਨਹੀਂ ਕੀ ਕਰਦੇ ਆ, ਬਾਕੀ ਮੈਨੂੰ ਪਤਾ ਨਹੀਂ ਹੈਗਾ। ਇੱਧਰ ਲਸਣ ਨੂੰ ਵੀ ਪਾਣੀ ਦਿੱਤੇ ਸੀਗਾ, ਬਸ ਇਹਨੂੰ ਥੋੜੀ ਦਿਨਾਂ ਤੱਕ ਪੱਟ ਲਾਂਗੇ ਆਪਾਂ, ਹਜੇ ਬੈਠੇ ਨਹੀਂ ਸਮਾਰ ਕੇ ਇਹ। ਤੇ ਇੱਧਰ ਇਹਨਾਂ ਨੂੰ ਵੀ ਪਾਣੀ ਦਿੱਤਾ ਸੀਗਾ ਅੱਜ ਦਾ। ਹਾਂ ਵੀ ਟੋਮੀ, ਕੀ ਹਾਲ ਚਾਲ ਹੈ? ਹੈਂ ਹਾਂਜੀ ਮੈਂ ਸਭ ਆਂਦੀ ਹਾਂ।
ਫਿਰ ਪਾ ਦੇਣਾ ਤਾਂ ਕੋਈ ਨਹੀਂ। ਚੌਲ ਮੈਂ ਬਣਾ ਰਹੀ ਐ, ਮੈਂ ਬਣਾ ਦੇਣੇ ਚੌਲ। ਮੈਂ ਸੰਗ ਕਰਾਉਣ ਅੜਤੀ ਮੈਂ ਤਾਂ। ਮੇਰੇ ਘਰ ਵਾਲਾ ਅੱਜ ਖੁਸ਼ ਹੈ। ਸਾਡੇ ਪਾਪਾ ਜੀ ਦੀ ਅੱਖ ਠੀਕ ਹੈ ਹੁਣ। ਪਾਪਾ ਜੀ ਅੱਖ ਠੀਕ ਹੈ।
ਹੂੰ।
ਲਾਈਟ ਬਾਲ ਲੋ। ਓਏ ਪਾਛੇ ਪਾਪਾ ਜੀ ਕੱਲ ਨੂੰ ਆਪਾਂ ਲਾ ਦੂੰਗੇ, ਮੈਂ ਭਰ ਲੂੰਗੀ ਟੋਕਰੇ। ਅੱਜ ਤਾਂ ਚੱਲ ਪ੍ਰਾਹੁਣੇ ਆ ਗਏ ਤਾਂ ਕਿ ਟਾਈਮ ਨਹੀਂ ਲੱਗਿਆ ਹੈਗਾ। ਮੈਂ ਸੋਚ ਰਹੀ ਸੀਗੀ ਵੀ ਹਨਾ ਪਾਥੀਆਂ ਵਗੈਰਾ ਲਾ ਦਈਏ ਇੱਧਰ ਨੂੰ। ਪਾਪਾ ਜੀ ਕਹੀ ਜਾਂਦੇ ਕਿਸੇ ਨੂੰ ਬੁਲਾ ਲਓ, ਕਿਸੇ ਨੂੰ ਬੁਲਾ ਲਓ। ਮੈਂ ਕਿਹਾ ਹੁਣ ਮੈਂ ਕਿਹਨੂੰ ਬੁਲਾਵਾਂ? ਗੁਰਦੁਆਰਾ ਸਾਹਿਬ 'ਚ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ, ਪਰ ਮੇਰੇ ਕੱਪੜੇ ਨਹੀਂ ਧੋ ਹੋਏ। ਹੁਣ ਦੇਖਦੀ ਹਾਂ, ਲਾਨੀ ਹੈ ਮਸ਼ੀਨ। ਐ ਤਾਂ ਫਿਰ ਨਹੀਂ ਪਏ ਹੋ ਰਹਿਣੇ ਆ। ਅੱਜ ਸਾਰੇ ਘਰ ਦੀ ਡਸਟਿੰਗ ਕੀਤੀ ਮੈਂ ਤੇ ਛੱਤਾਂ 'ਚ ਝਾੜੂ ਮਾਰਿਆ ਹਨਾ। ਬਹੁਤ ਜ਼ਿਆਦਾ ਮਿੱਟ ਘੱਟਾ ਹੋਇਆ ਪਿਆ ਸੀਗਾ ਕੁਛ। ਫਿਰ ਐਂ ਹੈ ਹਨਾ, ਰੋਜ਼ ਚਲੀ ਜਾਂਦੀ ਸੀਗੀ, ਟਾਈਮ ਹੀ ਨਹੀਂ ਲੱਗਦਾ ਸੀਗਾ। ਦੇਖੋ ਆ ਇਹਦੀ ਵੀ ਸਫਾਈ ਕਰਤੀ, ਪਰ ਇੰਨਾ ਕੁ ਸਮਾਨ ਤਾਂ ਸਾਡੇ ਇਹਦੇ ਵਿੱਚ ਨਾ ਕੀ ਆ, ਆਹ ਸ਼ੋ ਪੀਸ। ਇਹ ਨਾ ਜਿਹੜਾ ਸ਼ੋ ਪੀਸ ਹੈ, ਜਦੋਂ ਮੈਂ ਵਿਆਹ ਕੇ ਆਈ ਸੀਗੀ, ਆ ਇੱਥੇ ਨਾ ਮੇਰਾ ਕਮਰਾ ਹੁੰਦਾ ਸੀਗਾ ਤੇ ਆ ਇੱਥੇ ਤੋਂ ਆਹ ਕੰਧ ਤੋਂ, ਹਾਂ ਆਹ ਕੰਧ ਸੀ ਇਹਦੇ ਵਿਚਾਲੇ, ਹਾਂ ਇੱਕ ਮਿੰਟ, ਆਹ ਕੰਧ ਇੱਥੇ ਐ ਕੰਧ ਹੁੰਦੀ ਸੀਗੀ ਤੇ ਆਹ ਇੱਥੇ ਕੁ ਜੀ ਤੱਕ, ਤੇ ਜਿੱਥੇ ਤੁਹਾਨੂੰ ਉਹ ਦਿਸ ਰਿਹਾ, ਦਿਸ ਜਿੱਥੇ ਤੁਹਾਨੂੰ ਆ ਆ ਦਿਸ ਰਿਹਾ, ਆ ਉਹਦੇ ਵਿੱਚ ਸੀਗਾ ਕੰਧ 'ਚ। ਇਹ ਆ ਇੱਥੇ ਕੰਧ ਹੁੰਦੀ ਸੀਗੀ, ਇੱਥੇ ਹੀ ਦਰਵਾਜ਼ਾ ਹੁੰਦਾ ਸੀਗਾ ਸਾਡੇ ਕਮਰੇ ਦਾ, ਆ ਉਹਦੇ ਵਿੱਚ। ਤੇ ਇਹ ਵਿੰਡੋ ਸੀਗੀ ਇੱਥੇ, ਇਹ ਅਸੀਂ ਵਿੰਡੋ ਦਾ ਦਰਵਾਜ਼ਾ ਕਰਿਆ, ਇੱਥੇ ਵਿੰਡੋ ਹੁੰਦੀ ਸੀਗੀ। ਇੱਥੇ ਮੇਰੀ ਅਲਮਾਰੀ ਖੜੀ ਸੀਗੀ, ਆ ਇਹਦੇ ਵਿੱਚ ਤੇ ਇਹਦੇ ਵਿੱਚ ਇਹ ਇੰਨਾ ਕੁ ਆਇਆ ਹੋਇਆ ਸੀਗਾ। ਇੱਥੇ ਅਲਮਾਰੀ ਸੀਗੀ ਤੇ ਮੇਕਅਪ ਵਾਲਾ ਸ਼ੀਸ਼ਾ ਮੇਰਾ ਸੀਗਾ ਇੱਥੇ, ਆਹ ਸਾਈਡ ਐ ਲਾਇਆ ਹੋਇਆ ਸੀਗਾ। ਇੱਥੇ ਬੈੱਡ ਸੀਗੇ, ਆਹ ਸਾਡਾ ਕਮਰਾ ਹੁੰਦਾ ਸੀਗਾ। ਤੇ ਆਹ ਜਿਹੜਾ ਸ਼ੋਅ ਪੀਸ ਹੈ ਸਾਡੇ ਕਮਰੇ ਵਾਲਾ, ਇਹ ਐਂ ਰਹਿ ਗਿਆ ਹਨਾ। ਸ਼ੀਸ਼ਾ ਵਿਚਾਰੇ ਦਾ ਫੁੱਟ ਗਿਆ, ਸ਼ੀਸ਼ਾ ਫੁੱਟਣ ਕਰਕੇ ਬਸ ਕਦੇ ਕਹਿ ਦਿੰਦੇ ਆ ਪਵਾ ਲਈਏ, ਕਦੇ ਕਹਿ ਦਿੰਦੇ ਇਹਨੂੰ ਚੱਕ ਦਈਏ, ਕੁਛ ਨਹੀਂ ਪਤਾ ਲੱਗਦਾ ਹੈਗਾ। ਲੋ ਜੀ, ਇੱਧਰ ਆਪਾਂ ਚੌਲਾਂ ਵਾਸਤੇ ਪਾਣੀ ਰੱਖਿਆ ਹੋਇਆ ਤੇ ਇਹਦੇ ਵਿੱਚ ਪਾ ਦਈਏ ਔਰੇਂਜ ਫੂਡ ਕਲਰ। ਦਿਖ ਰਹੇ ਹੈ ਮੈਨੂੰ, ਦਿਖ ਰਹੇ ਹੈ, ਚਲਾਕ ਨਾ ਬਣੋ। ਮੈਨੂੰ ਕੌਣ ਖਿਲਾਏਗਾ?
ਪਾਣੀ ਆਉਣ ਦੀ ਖੁਸ਼ੀ ਦੇ ਵਿੱਚ ਨਾ ਸਰਦਾਰ ਜੀ ਨੇ ਇਹਨਾਂ ਨੂੰ ਪੈਸੇ ਦਿੱਤੇ ਵੀ ਤੁਸੀਂ ਚਲ ਕੁਛ ਖਾਇਆ ਹਨਾ। ਬਾਹਲੇ ਚਲਾਕ ਬਣ ਰਹੇ। ਇਹ ਪਾਇਆ ਜੀ ਆਪਾਂ ਨੇ ਔਰੇਂਜ ਰੈੱਡ ਫੂਡ ਕਲਰ। ਇਹਦੇ ਨਾਲ ਜਿਹੜੇ ਆਪਣੇ ਚੌਲ ਹੈ ਉਹ ਸੰਤਰੀ ਸੰਤਰੀ ਰੰਗ ਦੇ ਬਣਨਗੇ। ਸਿੱਧਾ ਸਾਦਾ ਦੱਸਾਂ, ਸੰਤਰੀ ਸੰਤਰੀ ਕਲਰ ਵੀ ਕਹਿੰਦੇ ਨੇ, ਸੰਤਰੀ ਵੀ ਕਹਿੰਦੇ ਨੇ। ਹੁਣ ਤੁਸੀਂ ਪਤਾ ਨਹੀਂ ਕਿਹੜਾ ਕਲਰ ਕਹਿੰਦੇ ਨੇ ਭਾਈ, ਅਸੀਂ ਸੰਤਰੀ ਵੀ ਕਹਿ ਦਿੰਦੇ ਹਾਂ, ਸੰਤਰੀ ਵੀ ਕਹਿ ਦਿੰਦੇ ਹਾਂ। ਔਰੇਂਜ ਤਾਂ ਚਲੋ ਅੰਗਰੇਜ਼ੀ ਦਾ ਸ਼ਬਦ ਹੈ। ਲੋ ਜੀ, ਚੌਲ ਧੋ ਲਈਏ। ਚੌਲ ਧੋ ਕੇ ਆਪਾਂ ਬਸ ਤਿੰਨ ਬਣਾਉਣੀਆਂ ਸੀਟੀਆਂ। ਚੌਲ ਆਪਣੇ ਬਣ ਕੇ ਤਿਆਰ ਨੇ। ਦਾਲ ਸਬਜ਼ੀ ਆਪਣੇ ਕੋਲ ਪਈ ਹੈ, ਦਾਲ ਸਬਜ਼ੀ ਬਣਾਉਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ। ਕੱਲ ਬ੍ਰੈਡ ਲੈ ਕੇ ਆਈ ਸੀਗੀ ਮੈਂ, ਉਦੋਂ ਪਤਾ ਕੀ ਕਰਦੇ, ਕੱਲਾ ਹੀ ਦੋ ਕੁ ਬ੍ਰੈਡ ਬਣਾ ਲੈਂਦਾ ਹੈ, ਕੱਲਾ ਹੀ ਖਾ ਲੈਂਦਾ, ਤਾਂ ਸਾਨੂੰ ਇੱਕ ਇੱਕ ਬਾਈਟ ਦੇ ਦਿੰਦਾ ਹੈ। ਮੈਂ ਕਿਹਾ ਭਾਬੀ ਐ ਨਾ ਸਾਰੇ ਬਣਾ ਲਈਏ ਹਨਾ, ਕਹਿੰਦਾ ਮੰਮਾ ਠੀਕ ਹੈ, ਬਸ ਫਿਰ ਮੈਨੂੰ ਵੀ ਟਾਈਮ ਨਹੀਂ ਲੱਗਿਆ ਹੈਗਾ। ਮੈਂ ਅੱਜ ਕੱਪੜੇ ਦਵਾਉਣ ਜਾਣੇ ਸੀਗੇ ਉਦੋਂ, ਉਹੀ ਗੱਲ ਹੈ ਵੀ ਘਰ ਦੇ ਇੰਨੇ ਕੁ ਕੰਮਕਾਰ ਉਲਝੇ ਪਏ ਨੇ ਨਾ ਵੀ ਟਾਈਮ ਹੀ ਨਹੀਂ ਲੱਗਦਾ ਹੈਗਾ ਰੋਜ਼ ਜਾਣ ਨਾਲ। ਫਿਰ ਵਿੱਚ ਇੱਕ ਦੋ ਕਮੈਂਟ ਕਰਨ ਵਾਲੇ ਕਹਾਣੇ ਮੇਰੇ ਭੈਣ ਭਰਾ ਇਦਾਂ ਦੇ ਨੇ ਵੀ ਤੈਨੂੰ ਕੀ ਲੋੜ ਪਈ ਹੈ ਨਾਲ ਜਾਣ ਦੀ, ਹਨਾ, ਸਾਰਾ ਟੱਬਰ ਹੀ ਤੁਰ ਪਿਆ ਕਹਿੰਦੇ ਵੀ ਪਾਪਾ ਜੀ ਦੇ ਇੰਜੈਕਸ਼ਨ ਲਗਵਾਉਣ, ਵੀ ਤੂੰ ਤਾਂ ਘਰੇ ਟਿੱਕੇ ਬਹਿ ਜਾਂਦੀ। ਬਈ ਮੇਰੇ ਘਰ ਵਾਲਾ ਮੈਨੂੰ ਲੈ ਕੇ ਗਿਆ ਨਾਲ ਹਨਾ। ਅਸੀਂ ਇੱਕ ਜਣਾ ਪਾਪਾ ਜੀ ਕੋਲ ਰਹਿੰਦਾ, ਇੱਕ ਜਣਾ ਕੋਈ ਕਿਧਰੇ ਕੋਈ ਕੁਛ ਕਰਨਾ ਜਾਂ ਕੋਈ ਸਮਾਨ ਲਿਆਉਣਾ, ਸਮਾਨ ਤਾਂ ਵੈਸੇ ਕੀ ਲੋੜ ਲਿਆਉਣ ਦੀ ਸੀਗੀ, ਕੋਈ ਕੁਛ ਕਰਨਾ ਕੋਈ ਕੁਛ ਕਰਨਾ ਹਨਾ। ਅਸੀਂ ਰਲ ਮਿਲ ਕੇ ਆਪਣਾ ਉੱਥੇ ਕੰਮਕਾਰ ਹੈ ਜਿਹੜਾ ਕਰ ਲੈਂਦੇ ਆ ਹਨਾ। ਵੀ ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਮੇਰੇ ਘਰ ਦੇ ਮੈਨੂੰ ਲੈ ਕੇ ਜਾਂਦੇ ਨੇ ਵੀ ਤੈਨੂੰ ਕੀ ਪ੍ਰੋਬਲਮ ਹੈ, ਪਤਾ ਨਹੀਂ ਭੈਣ ਹੈ ਕਿਤੇ ਪਤਾ ਨਹੀਂ ਭਰਾ ਹੈ ਹਨਾ, ਇਹਦਾ ਨਾਲ ਹੀ ਤੁਰੀ ਰਹਿੰਦੀ ਹੈ ਹਰ ਟਾਈਮ, ਘਰੇ ਟਿੱਕੇ ਬਹਿ ਜਾ ਕਰ। ਮੈਂ ਕਿਹੜੇ ਕਿਤੇ ਸੈਰ ਸਪਾਟਾ ਕਰਨ ਜਾਂਦੀ ਹਾਂ ਵੀ ਹਾਂ ਰੋਜ਼ ਇਹ ਸੈਰ ਸਪਾਟਾ, ਦਵਾਈਆਂ ਢੋਨੇ ਆ, ਕਦੇ ਕਿਧਰੇ ਨੂੰ ਚਲੇ ਗਏ, ਕਦੇ ਕਿਸੇ ਨੂੰ ਦਵਾਈ ਦਵਾਉਣ ਚਲੇ ਗਏ, ਕਦੇ ਕਿਸੇ ਨੂੰ ਹਨਾ। ਇਹ ਤਾਂ ਹੈ ਨਹੀਂ ਵੀ ਹਾਂ ਵੀ ਚੱਲ ਰਹੀ ਹੈ ਅੱਜ ਕਦੇ ਕਿੱਧਰ ਘੁੰਮਣ ਚੱਲੇ, ਕਦੇ ਕਿੱਧਰ ਘੁੰਮਣ ਚੱਲੇ। ਮੈਂ ਕਈ ਵਾਰ ਸਰਦਾਰ ਜੀ ਨੂੰ ਕਹਿ ਦਿੰਦੀ, ਮੈਂ ਕਿਹਾ ਤੁਸੀਂ ਮੈਨੂੰ ਕਿਤੇ ਘੁਮਾਉਣ ਲੈ ਕੇ ਜਾਂਦੇ, ਕਹਿੰਦੇ ਤੇਰੇ ਜਿੰਨਾ ਕੌਣ ਘੁੰਮਦਾ ਹੈ, ਕਹਿੰਦੇ ਤੂੰ ਚੱਲੀ ਗਈ ਤਾਂ ਰਹਿੰਦੀ ਹੈ ਹਨਾ। ਵੀ ਮੈਂ ਕਿਹਾ ਮੈਂ ਘੁੰਮਣ ਤਾਂ ਨਹੀਂ ਜਾਂਦੀ, ਕਦੇ ਦਵਾਈ ਦਵਾਉਣ ਜਾਣਾ ਜਾਂ ਕੁਛ ਐਂ ਕਰਨ ਜਾਣਾ ਹਨਾ। ਵੀ ਘੁੰਮਣਾ ਇੱਕ ਅਲੱਗ ਚੀਜ਼ ਹੁੰਦੀ ਹੈ।
ਅੱਗੇ ਮੈਨੂੰ ਹੱਸਦੇ ਰਹਿੰਦੇ ਆ, ਕਹਿੰਦੇ ਘੁੰਮਦੀ ਤਾਂ ਰਹਿੰਦੀ ਆ ਰੋਜ਼, ਰਾਜਪੁਰਾ ਦਾ ਕਦੇ ਛੱਡਿਆ ਹੀ ਨਹੀਂ ਵੀ ਹਾਂ। ਮੈਂ ਕਿਹਾ ਰਾਜਪੁਰੇ ਘੁੰਮੀ ਜਾਂਦੇ ਆ, ਕਦੇ ਚਲੇ ਗਏ, ਕਦੇ ਆ ਗਏ, ਕਦੇ ਕੁਛ ਲਿਆ, ਕਦੇ ਕੁਛ ਲਿਆ, ਉਹੀ ਸਮਾਨ ਹੀ ਨਹੀਂ ਮੁੱਕਦਾ ਹੈਗਾ। ਬਾਕੀ ਅੱਗੋਂ ਭੈਣ ਭਰਾ ਕਮੈਂਟ ਕਰਨ ਵਾਲੇ ਇੱਕ ਅੱਧਾ ਏਦਾਂ ਦਾ ਮਿਲ ਜਾਂਦਾ ਹੈ ਵੀ ਹਾਂ ਤੂੰ ਤਾਂ ਘਰੇ ਟਿਕਦੀ ਓ ਨਹੀਂ ਹੈਗੀ, ਚੱਲੀ ਓ ਰਹਿੰਦੀ ਹੈ। ਇੱਕ ਹੋਰ ਕਮੈਂਟ ਆਇਆ ਸੀਗਾ, ਸਹੁਰੇ ਨੂੰ ਅੱਗੇ ਨਹੀਂ ਬਿਠਾਉਂਦੀ ਹੈਗੀ, ਆਪ ਅੱਗੇ ਬਹਿ ਜਾਂਦੀ ਹੈ। ਸਾਡੇ ਪਾਪਾ ਜੀ ਨਹੀਂ ਬਹਿੰਦੇ ਅੱਗੇ। ਮੇਰਾ ਸਹੁਰਾ, ਮੇਰਾ ਪਾਪਾ, ਤੁਹਾਨੂੰ ਕੀ ਪ੍ਰੋਬਲਮ ਹੈ? ਤੇ ਹਾਂ ਮੈਂ ਇੱਕ ਫਿਰ ਸ਼ੋਰਟ ਵੀਡੀਓ ਪਾਈ, ਕਹਿੰਦੇ ਆਪਣੇ ਪਿਓ ਨੂੰ ਅੱਗੇ ਬਿਠਾਇਆ ਹੋਇਆ ਹੈ। ਉਹ ਹੁਣ ਪਾਪਾ ਸੀਗਾ ਮੇਰੇ ਨਾਲ ਹਨਾ, ਐ ਤਾਂ ਪਾਪਾ ਜੀ ਮੇਰੇ ਨਾਲ ਜਾਂਦੇ ਆ, ਮੈਂ ਅੱਗੇ ਬਿਠਾ ਕੇ ਲੈ, ਪਾਪਾ ਜੀ ਪਿੱਛੇ ਬਹਿ ਜਾਂਦੇ। ਮੈਂ ਕਹਿੰਦਾ ਅੱਜ ਮੈਂ ਇਕੱਲੀ, ਤੁਸੀਂ ਅੱਗੇ ਬੈਠੋ। ਪਾਪਾ ਜੀ ਮੇਰੇ ਨਾਲ ਅੱਗੇ ਬਹਿ ਕੇ ਚਲੇ ਜਾਂਦੇ ਨੇ। ਜਦੋਂ ਸਰਦਾਰ ਜੀ ਹੁੰਦੇ ਨਾਲ ਫਿਰ ਪਾਪਾ ਜੀ ਕਹਿੰਦੇ ਨੇ ਮੈਂ ਪਿੱਛੇ ਬਹਿ ਜਾਣਾ, ਤੁਸੀਂ ਬਹਿ ਜਾਓ। ਫਿਰ ਕੀ ਹੈ, ਬੱਚੇ ਅੱਗੇ ਬੈਠ ਗਏ ਸੀ, ਇਹਦੇ ਵਿੱਚ ਤਾਂ ਕੋਈ ਬੜੀ ਗੱਲ ਨਹੀਂ ਹੈਗੀ। ਪਿੱਛੇ ਬੈਠਣਾ ਜਾਂ ਅੱਗੇ ਬੈਠਣਾ, ਇਹਦੇ ਨਾਲ ਕੋਈ ਵੱਡਾ ਛੋਟਾ ਤਾਂ ਹੁੰਦਾ ਨਹੀਂ ਹੈਗਾ ਵੀ ਹਾਂ ਨਹੀਂ ਜਾਂ ਇਹ ਹੈ ਉਹ ਹੈ। ਹੁਣ ਕਈ ਵਾਰੀ ਉਦੋਂ ਕਹਿਣ ਲੱਗਦੇ ਮੈਨੇ ਅੱਗੇ ਬੈਠਣਾ, ਅਸੀਂ ਕਹਿ ਦਿੰਦੇ ਤੂੰ ਬਹਿ ਜਾ ਅੱਗੇ, ਇਹਦੇ ਵਿੱਚ ਕੀ ਬੜੀ ਗੱਲ ਹੈ। ਆਪਣੀ ਲਾਈਫ ਜੀਓ, ਆਪਣੀ ਲਾਈਫ 'ਚ ਇੰਜੋਏ ਕਰੋ, ਹੋਰਾਂ ਨੂੰ ਵੀ ਕਰਨ ਦਿਓ। ਕਿਉਂ ਸਿਰਦਰਦੀ ਦਿੰਦੇ ਹੋ ਵੀ ਹਾਂ ਤੂੰ ਇਹ ਹੈ, ਤੂੰ ਵਾਹ ਹੈ, ਤੂੰ ਜੇ ਹੈ, ਤੂੰ ਉਹ ਹੈ। ਭੈਣ ਮੇਰੀ ਏ ਜਾਂ ਭਰਾ ਏ, ਐਨੀ ਟੈਨਸ਼ਨ ਨਹੀਂ ਲਈਦੀ ਹੁੰਦੀ। ਨਾਲੇ ਆਪਣੀ ਜ਼ਿੰਦਗੀ ਜੀ, ਨਾਲੇ ਮੈਨੂੰ ਜੀਣ ਦੇ, ਨਾਲੇ ਹੋਰਾਂ ਨੂੰ ਜਿਊਣ ਦੇ। ਲੋ ਜੀ ਇੱਧਰ ਆਪਣੇ ਚੌਲ ਰੱਖਤੇ। ਦੇਖਾਂ ਕੀ ਕਰ ਰਹੇ ਨੇ ਅੰਦਰ। ਅੱਧੀ ਤੋਂ ਜ਼ਿਆਦਾ ਆਈਸਕ੍ਰੀਮ ਖਾ ਕੇ ਕਹਿ ਰਹੇ ਮੰਮਾ ਵੀ ਮੰਮਾ ਅੰਦਰ ਨੂੰ ਆ ਗਈ ਹੈ। ਦੋਨੇ ਭੈਣ ਭਾਈ ਆਈਸਕ੍ਰੀਮ ਖਾ ਰਹੇ ਬੈਠੇ। ਕਿਸ ਖੁਸ਼ੀ ਮੈਂ ਆਈਸਕ੍ਰੀਮ ਖਾ ਰਹੇ ਵੈਸੇ ਤਾਂ ਮੈਂ ਹੈਂ ਫਿਰ ਮੈਂ
ਹੋਰ ਕੀ ਖੁਸ਼ੀ ਮੈਂ। ਪੈਸੇ ਨਹੀਂ ਦੇਣੇ।
ਕਹਿ ਪੈਸੇ ਨਹੀਂ ਦੇਣੇ ਹੈ, ਪੈਸੇ ਨਹੀਂ ਦੇਣੇ। ਸਾਰੀ ਖਾ ਜਾ,
ਪੂਰੀ ਬਾਹਰ ਆ ਗਈ थी। मैंने इतना वो करया, पूरी बाहर आ गई।
ਠੰਡੀ ਬਹੁਤ ਹੈ। ਪੈਸੇ ਜ਼ਿਆਦਾ ਲੈਣੇ ਤੇ ਨਾ ਪਾਪਾ ਦੇ।
बड़े मामा आइसक्रीम तो ठंडी होएगी, उसके नाम है आइस हम तो सबको ज्यादा।
ਕੀ ਬਣਾ ਰਹੇ? ਹਾਏ ਹਾਏ ਹਾਏ, ਲੱਗ ਗਿਆ ਢਿੱਡ ਨੂੰ, ਲੱਗ ਗਿਆ ਢਿੱਡ ਨੂੰ।
आराम से आराम से आराम से।
ਹਾਏ
पानी बड़ी गर्म है चाची।
छोड़ दे थोड़ी देर, थोड़ी देर छोड़ दे करा।
ਛੱਡ ਦੇ ਕਰਾਂ ਥੋੜੀ ਦੇਰ, ਫਿਰ ਮੈਂ ਖਾ ਲਾਂਗੀ, ਫਿਰ ਆ ਜਿਓ।
ਹੱਥ ਜਲ ਗਿਆ ਨਾ ਉਸਕਾ।
ਕੱਪੜੇ ਦੇ ਲੈਣੇ ਕਿਸ ਤਰ੍ਹਾਂ ਲਵੇੜੇ ਪਏ ਆ। ਅੱਜ ਖੇਤਾਂ ਵਿੱਚ ਫਿਰ ਰਿਹਾ ਤਨਵੀਰ ਤੋਂ ਲੈ ਕੇ ਆਈ ਹੈਲਪ ਸਟਿੱਕ ਚੱਕ ਕੇ। ਅੱਜ ਖੇਤਾਂ ਵਿੱਚ ਹੀ ਫਿਰ ਰਿਹਾ ਜੋ ਸਵੇਰ ਦਾ। ਇੱਕ ਵਾਰ ਤਾਂ ਥੱਕ ਗਿਆ ਹੈ, ਬਹਿ ਗਿਆ। ਹਾਏ ਮੰਮਾ ਹੁਣ ਨਹੀਂ ਮੈਂ ਜਾਂਦਾ। ਕਿਸ ਤਰ੍ਹਾਂ ਕਰ ਰਿਹਾ ਉਹਦਾ ਮੈਂ। ਅੱਜ ਤਾਂ ਇਹਨਾਂ ਕੀ ਪਾਰਟੀ ਉਹ ਚੱਲ ਰਹੀ ਹੈ। हैं
ਕੱਲ ਮੈਂ ਕਰਾਣੀ, ਕੱਲ ਮੈਂ ਕਰਾਣੀ।
हैं ਤੂੰ ਕਿਸ ਖੁਸ਼ੀ ਮੈਂ ਕਰੇਂਗੀ?
ਸਾਡੇ ਵੀ ਬੋਲ ਮੰਮਾ ਤੇ ਬੋਲ।
ਕੱਲ ਨੂੰ ਹੋਰ ਕੁਝ ਖਿਲਾਏਂਗੇ, ਹੋਰ ਚੱਲ ਜਾਏਗਾ। ਠੰਡਾ ਪਾਣੀ ਹੈ, ਕੱਲ ਨੂੰ ਹੋਰ ਕੁਝ ਖਿਲਾਏਂਗੇ।
ਨਹੀਂ ਨਹੀਂ, ਪੈਰੀ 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 ਨਹੀਂ।
ਆਲੂ ਤੂੰ ਕਰੇਂਗੀ?
ਇੰਨੀ ਇੰਨੀ ਇਹਨਾਂ ਕੱਟ,
ਥੋੜੀਆਂ ਪਾ ਲੂੰਗੀ।
ਇਹਨਾਂ ਕੱਟ, ਇਹਨਾਂ ਕੱਟ,
ਕਿਆ ਖਾ ਰਹੇ?
ਇਹਨਾਂ ਕੱਟ। ਮੇਰੇ ਪੈਰ ਪੈਰ ਮਸਾਲਾ ਪਾਉਣਾ, ਮੈਨੂੰ ਨਹੀਂ ਪਤਾ ਦਿਖਣਾ।
ਉਹ ਅੱਗੇ ਵਿੱਚ ਬਹੁਤ ਕੁਛ ਹੈ ਪੁੱਤ। ਐ ਖੰਡਾਰਾ ਜਿਹਾ ਨਹੀਂ ਖੰਡਾਇਆ ਜਾਂਦਾ, ਸਮਾਨ ਚੱਕ ਦੇ ਦਾ ਪੁੱਤ।
ਉੱਥੇ ਆਪਣੇ ਚੀਰਦੇ ਤੇ ਜਦ ਗਏ ਸੀਗੇ।
ਲੋ ਜੀ, ਚੌਲ ਆਪਣੇ ਬਣ ਕੇ ਹੋ ਗਏ ਤਿਆਰ।
ਯਾਰ।
ਅੱਜ ਮੈਂ ਲਾਈਟ ਕਲਰ ਪਾਇਆ, ਉਧਰ ਕਿੰਨਾ ਡਾਰਕ ਦਾ ਤਾਂ ਨਹੀਂ, ਕਿੰਨੇ ਸੋਹਣਾ ਕਲਰ ਦਾ ਹਨਾ ਉਧਰ। ਅੱਜ ਫਿੱਕੇ ਰਹਿ ਗਏ
ਮੰਮੂ, ਐ ਲੱਗਦਾ ਜਿਸ ਤਰ੍ਹਾਂ ਯੈਲੋ ਚੌਲ ਨੀ ਹੁੰਦੇ।
ਯੈਲੋ ਨਹੀਂ ਵੀ ਔਰੇਂਜ, ਡਾਰਕ ਔਰੇਂਜ, ਟਮਾਟਰ ਵਰਗੇ ਤੇ।
ਮਮਾ ਆ ਜਾ ਅੰਦਰ।
ਮੈਂ ਪੁੱਤ ਉਹ ਕਰਦਾ, ਪਾਪਾ ਨੂੰ ਸਮਾਨ ਵਗੈਰਾ ਭੇਜਦਾ। ਮੈਂ ਇਲਾਇਚੀਆਂ ਨੂੰ ਲੱਭ ਰਹੀ ਹਾਂ, ਇਲਾਇਚੀਆਂ ਕਿੱਥੇ ਐ?
Wow, that's
ਲੋ ਜੀ, ਬਸ ਇੱਕ ਬਾਅਦ ਚ ਉਹ ਕਰ ਦੂੰਗੀ ਮੈਂ, ਰੋਟੀ ਰੋਟੀ ਬਣਾਈਏ। ਚਲ ਇਲਾਇਚੀ ਦਾ ਰਹਿਣੇ ਦਾ, ਬਸ ਐਵੇਂ ਘਿਓ ਪਾ ਦੂੰ। ਪਹਿਲਾਂ ਪਾਣਾ ਭੁੱਲ ਗਈ, ਚਲ ਹੁਣ ਪਾ ਦਾਂਗੀ ਮੈਂ। ਉਦੋਂ ਮੈਂ ਘਿਓ ਪਹਿਲਾਂ ਪਾ ਤਿਆ ਸੀਗਾ, ਉਹਦੇ ਨਾਲ ਨਾ ਫਿਰ ਉਬਲੇ ਜਿਹੇ ਨਹੀਂ ਹੈਗੇ ਚੌਲ। ਅੱਜ ਥੋੜੇ ਜਿਹੇ ਉਬਲ ਗਏ ਭਾਫ, ਕੁੱਕਰ ਤੇ ਉਹ ਨਹੀਂ ਸੀਗੀ ਭਾਫ ਜੀ। ਫਿਰ ਉਹੀ ਜੇ ਮੈਂ ਇਲਾਇਚੀ ਦਾ ਤੜਕਾ ਲਾ ਦਿਆਂ, ਫਿਰ ਨਿਆਣੇ ਨੇ ਨਹੀਂ ਖਾਣਾ। ਪਹਿਲਾਂ ਇਹਨੂੰ ਪਾ ਦੇਵਾਂ ਠੰਡੇ ਹੋਣ, ਬਸ ਫਿਰ ਡੋਲੀ 'ਚ ਪਾ ਕੇ ਸਰਦਾਰ ਜੀ ਖੇੜੇ 'ਤੇ ਮੱਥਾ ਟੇਕ ਆਵਾਂਗੇ। ਮੈਂ ਤਾਂ ਭੁੱਲ ਗਈ ਸੀਗੀ ਸਰਦਾਰ ਜੀ ਨੂੰ ਜਾਣਾ ਸੀ। ਫਿਰ ਲੱਗੂਗੀ ਸਾਡੇ ਮੰਨੀ ਮੰਗਲਵਾਰ ਨੂੰ। ਬਸ ਮੈਨੂੰ ਤਾਂ ਨਾ ਹੋਰ ਕੋਈ ਗੱਲ ਨਹੀਂ, ਮੈਨੂੰ ਇਸੀ ਗੱਲ ਤੋਂ ਇੰਨਾ ਆਇਆ ਹਨਾ ਵੀ ਆਪਣੇ ਭੈਣ ਭਰਾ ਵੀ ਕਹਿੰਦੇ ਆ, ਹਾਂ ਇਹ ਹਰ ਟਾਈਮ ਤੁਰਨ ਫਿਰਨ ਤੇ ਰਹਿੰਦੀ ਹੈ ਫਲਾਣਾ ਵੀ। ਮੈਨੂੰ ਤਾਂ ਇਹ ਗੱਲ ਦਾ ਬਹੁਤ ਜ਼ਿਆਦਾ ਅਫਸੋਸ ਹੋਇਆ ਸੁਣ ਕੇ ਵੀ ਤੁਰਨ ਫਿਰਨ ਤੇ ਰਹਿੰਦੇ, ਕਿਸੇ ਨੂੰ ਕੀ ਪਤਾ ਹਨਾ ਵੀ ਬੰਦਾ ਕਿਹੜੀ ਮਜਬੂਰੀ 'ਚ ਜਾਂਦਾ ਹੈ ਹਨਾ ਨਾਲ ਜਾਂ ਕਿਉਂ ਜਾਂਦਾ ਹੈ। ਚਲੋ ਆਪਣੀ ਪਰਸਨਲ ਲਾਈਫ ਹੈ ਹਨਾ, ਆਪਾਂ ਇਹ ਗੱਲ ਸ਼ੇਅਰ ਨਹੀਂ ਕਰਦੇ ਚਲੋ ਕਿਸੇ ਨਾਲ, ਪਰ ਮੈਨੂੰ ਪਤਾ ਨਾ ਵੀ ਮੈਂ ਕਿਉਂ ਜਾਂਦੀ ਹਾਂ ਨਾਲ।
ਚਲੋ ਬਾਕੀ ਆਪਣੀ ਆਪਣੀ ਸੋਚ ਹੈ ਸਾਰੀ, ਆਪਾਂ ਕਿਸੇ ਦੀ ਸੋਚ ਤੇ ਪਾਬੰਦੀ ਨਹੀਂ ਲਾ ਸਕਦੇ। ਅੰਬ ਧੋ ਕੇ ਰੱਖ ਦਿੰਦੀ ਐ, ਭਿੰਡੀਆਂ ਧੋ ਕੇ ਰੱਖ ਦਿੰਦੀ ਐ। ਸਵੇਰੇ ਦੇਖਦੀ ਹਾਂ ਭਿੰਡੀਆਂ ਦੀ ਸਬਜ਼ੀ ਬਣਾ ਲੂੰਗੀ, ਕੁਛ ਕੁਛ ਦੇਖਦੀ ਹਾਂ ਕੁਛ ਹੋਰ ਬਣਾਉਂਗੀ ਫਿਰ। ਹੁਣ ਤਾਂ ਕਈ ਦਿਨ ਹੋ ਗਏ ਨਾ ਮੇਰੇ ਤੋਂ ਸਬਜ਼ੀਆਂ ਲਿਆ ਹੋਈਆਂ, ਕਿਉਂਕਿ ਮੇਰਾ ਮੋਹਾਲੀ ਵੱਲ ਚੰਡੀਗੜ੍ਹ ਵੱਲ ਜ਼ਿਆਦਾ ਗੇੜਾ ਰਹਿੰਦਾ ਸੀਗਾ, ਜਾਂ ਨਾਨਕੇ ਚਲੀ ਗਈ, ਨਾਨਕੇ ਇੱਧਰ ਬਾਹਰ ਬਾਹਰ ਦੀ ਗਰਿੱਡ ਬਿਜਲੀ ਗਰਿੱਡ ਵੱਲ ਦੀ ਲੰਘ ਹੁੰਦੀ ਸੀਗੀ। ਪਰ ਹੁਣ ਦੇਖਦੀ ਹਾਂ ਵੀ ਕੱਲ੍ਹ ਨੂੰ ਜਾਊਂਗੀ, ਨਾਲੇ ਤਾਂ ਉਹਦੇ ਨੂੰ ਦਵਾਣੇ ਕੱਪੜੇ, ਉਹਦੇ ਨੂੰ ਸ਼ੋਪਿੰਗ ਕਰਾਉਣੀ ਹੈ ਤੇ ਨਾਲੇ ਸਬਜ਼ੀਆਂ ਵਗੈਰਾ ਲਿਆਉਂਦੇ ਆ। ਹੁਣ ਜੇ ਮੈਂ ਪੇਠੇ ਦੀ ਸਬਜ਼ੀ ਬਣਾ ਲਈ, ਕਿਸੇ ਨੇ ਖਾਣੀ ਨਹੀਂ ਹੈਗੀ। ਪਿਛਲੀ ਵਾਰੀ ਬਣਾਈ ਸੀਗੀ, ਕਿਸੇ ਨੇ ਨਹੀਂ ਚੱਜ ਨਾਲ ਮੂੰਹ ਲਾਇਆ, ਪਤਾ ਨਹੀਂ ਕਿਉਂ ਪੇਠਾ ਨਹੀਂ ਖਾਂਦੇ। ਸਗੋਂ ਮੈਂ ਤਾਂ ਇੰਨਾ ਮੈਨੂੰ ਗੁੱਸਾ ਆਇਆ, ਮੈਂ ਕਿਹਾ ਮੈਂ ਅੱਗੇ ਤੋਂ ਪੇਠੇ ਦੀ ਪੇਠੇ ਦੀ ਬੇਲਾਂ ਲਾਉਣੀਆਂ ਹੀ ਨਹੀਂ ਹੈਗੀਆਂ। ਤੇਰੀ ਸਾਂਭੋ ਸਰਦਾਰੀ ਕਿੱਧਰ ਗਏ? लो जी, ये हमारा है इधर सोफा कम बेड। हमारी बच्चा पार्टी जहाँ पे बैठ के खा रही है।
ਪੈਰੀ ਪੈਰੀ ਪੌਪਕੌਰਨ।
क्या खा रही है बच्चा पार्टी?
Peri peri popcorn.
है ਹੁਣ ਤਾਂ ਨਹੀਂ ਹਮੇਂ ਇੱਕ ਹੋਰ ਤਰ੍ਹਾਂ ਦਾ ਬੈੱਡ ਲਿਆਣਾ ਏ। ਉਦੋਂ ਹੀ ਬਾਪੂ ਜੀ ਕੇ ਇੰਜੈਕਸ਼ਨ ਲਵਾਉਣ ਗਏ ਤੇ ਨਾ ਬਈ ਬੜਾ ਇੰਨਾ ਵਧੀਆ ਬੈੱਡ ਤਾਂ ਨਾ ਬਹੁਤ ਸੋਹਣਾ ਲੱਗਿਆ ਮੈਨੂੰ ਉਹ ਬੈੱਡ।
ਮੈਂ ਵੀਆਈਪੀ ਕਮਰੇ में ਜਾਣਾ ਮੈਂ।
ਆ ਲੈ, ਪਾਪਾ ਵੀ ਸੋਚ ਰਿਹਾ ਭਾਈ
ਪਾਪਾ ਵੀ ਲੈਣੀ ਸੋਚ ਰਿਹਾ ਆਹ ਵਾਲਾ ਵੀ ਠੀਕ ਹੈ, ਆ ਬੜਾ ਵੀ ਮਿਲ ਜਾ ਸਗੋਂ ਠੀਕ ਹੈ। ਜਿਸ ਤਰ੍ਹਾਂ
ਮੰਮਾ, ਅੱਠ ਹਜ਼ਾਰ ਰੁਪਏ ਦਾ ਹੋਣਾ ਉਹ ਕੰਮ।
ਪਤਾ ਨਹੀਂ ਕਿੰਨੇ ਕਾ ਹੋਣਾ। ਅਸੀਂ ਉਰੇ ਬੈਠ ਕੇ ਰਾਤ ਨੂੰ ਰੋਟੀ ਰੋਟੀ ਖਾ ਲੈਂਦੇ ਆ, ਪੈ ਵੀ ਜਾਂਦੇ ਆ।
ਡਾਈਨਿੰਗ ਟੇਬਲ, ਡਾਈਨਿੰਗ ਟੇਬਲ
ਹੈ ਇਸ ਨੂੰ ਦੇਖੀ ਆਪ ਉਹ ਉੱਥੇ ਮੇਰਾ ਹੱਥ ਵੀ ਨਹੀਂ ਪਾਉਂਦਾ।
ਐ ਕਰਾ ਉਧਰ ਮੈਂ ਸਾਹਮਣੇ ਰੱਖ ਲਿਆ।
ਨਾ ਨਾ ਚੱਲ ਕੋਈ ਨਾ ਲੈ ਲਈ।
ਉਧਰ ਵੀ ਲੈ ਸਕਦੇ ਹਾਂ, ਕੁਝ ਨਹੀਂ ਲੈ ਲਾ ਲੈ ਮੰਮੀ।
ਅੱਜ ਤੂੰ ਇੰਨੀ ਲੇਟ ਕਿਉਂ ਉੱਠੀ ਤੀ
ਕੱਲ
ਸਵੇਰੇ?
ਉਹ ਡਰਾਮਾ ਜਿੱਥੇ ਮੈਂ ਇੰਨੀ ਲੇਟ ਉੱਠਾ ਤਾਂ ਉਧਰ ਸੋ ਜਾਂਦਾ।
ਕਿੰਨੇ ਵਜੇ ਉੱਠਾ ਸਵੇਰੇ?
ਫਿਰ ਮੈਂ ਵੀ ਦੀ ਬਾਹਰ ਬੈਠ ਰਹੇ ਥਾਂ ਮੈਂ ਬਾਹਰ ਪਈ ਥੀ।
ਦੁਪਹਿਰੇ ਨੂੰ ਵੀ ਸੋ ਰਹੀ
ਅੱਛਾ, ਹਮੇ ਤਾਂ ਮੋਰੀਆਂ ਖੋਲੀ ਵੀ ਦੀਆਂ ਪੁੱਛੋ ਜੇ ਮੈਨੂੰ ਕੋਈ ਏਸੀ ਕੀ ਲੋੜ ਨਹੀਂ, ਕੋਈ ਕੁਛ ਨਹੀਂ।
ਠੰਡੀ ਹਵਾ ਰਹੀ ਥੀ। ਰਾਤ ਨੂੰ ਆਪੇ ਲਾਈਟ ਆ ਗਈ ਥੀ।
ਆ ਗਈ ਤੇ
ਫਿਰ ਵੀ ਆਪਣਾ ਏਸੀ ਚਲਾਇਆ ਵਾ ਤਾਂ
ਹਾਂ, ਸਵੇਰੇ ਚਲਾਇਆ था। हाँ बापू जी।
ਜ਼ਿਆਦਾ ਨੂਨ ਪਾ ਗਿਆ। ਤੈਨੂੰ ਮਿਰਚ ਲੱਗ ਰਹੀ ਹੈ? ਮੈਨੂੰ ਨੂਨ ਲੱਗ ਰਿਹਾ।
ਉਹਨੇ ਤਾਂ ਮਾੜੀ ਜਿਹੀ ਮਿਰਚ ਪਾ ਦੇ, ਦਿਖਾ ਦੇ ਬਸ ਇੰਨੀ ਕੁ ਮਿਰਚ ਪਈ ਹੈ, ਮਿਰਚ ਲਗਾ इसमें। ਕਦਾ ਬਣਾਏਗਾ उसका। ये कह रही है, ये कह रही है मोमोज भी खावा बना
ਚਲੋ ਹੁਣ ਨਾ ਮੋਮੋਸ ਨਹੀਂ ਖਾਣੇ ਹੈਗੇ,
ਹਾਂ ਬਣਾਵਾ।
कह रही है
ਜਾਂ ਚੌਮਿਨ ਖਾ ਲਿਓ ਜਾਂ ਬਰਗਰ ਖਾ ਲਿਓ।
या स्प्रिंग रोल
ਹਾਂ,
ਸਪਰਿੰਗ ਰੋਲ ਨਹੀਂ,
ਬਟ ਮੰਮਾ ਨਹੀਂ, ਤੁਹਾਡੇ ਹੱਥ ਦਾ ਬਰਗਰ ਵਧੀਆ ਲੱਗਦਾ,
ਮੇਰੇ ਹੱਥ ਦਾ ਬਰਗਰ
ਖਾ ਲਗਾ।
ਵਧੀਆ लगा, टेस्टी होगा।
ਉਹ ਬੜੀ ਮੰਮਾ ਨੂੰ ਨਹੀਂ ਆਉਂਦੀ ਉਸ ਤੋਂ ਬਾਅਦ।
उसके भी बढ़िया लगा पर बड़ी मम्मा
ਉਹ ਪੱਤੇ ਤਾਂ ਹੈ ਨਹੀਂ ਆਪਣੇ ਕੋਲ ਬਰਗਰ ਵਾਲੇ।
ਹੂੰ।
ਪੱਤੇ ਤਾਂ ਹੈ ਨਹੀਂ।
ਉਹਨੇ ਕਿਹੜੇ ਪੱਤੇ ਪਾਏ ਵੇ ਤੇ?
ਨੂਡਲਸ ਪਾ ਕੇ ਦੇਵਾ ਹੋ। ਕੋਈ ਨਾ ਬੜੀ ਮਮਾ, ਟਿੱਕੀ ਬਰਗਰ ਬਣਾ ਦਿਓ, ਆਲੂ ਟਿੱਕੀ ਬਰਗਰ।
और उसका भी
ਚੱਲ ਗੋਲ ਗੱਪੇ ਖਾ ਲਿਓ ਫਿਰ।
ਨਹੀਂ, ਆਲੂ ਟਿੱਕੀ ਬਰਗਰ।
और ये बर्गर करो नहीं बनाना चाहिए।